ਮੁੰਡੇ ਨੇ ਕੁੜੀ ਦੀ ਵੀਡੀਓ ਲੀਕ ਕਰਕੇ ਉਸ ਨੂੰ ਬਦਨਾਮ ਕਰ ਦਿੱਤਾ। ਕੀ ਇਹਦੇ ਵਿੱਚ ਸ਼ੁਰੂਆਤੀ ਜਾਂਚ 'ਚ ਇਹੀ ਸੱਚਾਈ ਨਜ਼ਰ ਆ ਰਹੀ ਹੈ ਕਿ ਜਾਂ ਇਸ ਨੂੰ ਇਨਵੈਸਟੀਗੇਸ਼ਨ ਕਰਨ ਦੀ ਅਜੇ ਲੋੜ ਹੈ?
ਜਿਹੜਾ ਕੋਈ ਬਾਹਰੋਂ ਤਾਂ ਕਿਸੇ ਨੇ ਆਉਣਾ ਨਹੀਂ, ਜੇ ਉਹਦੇ ਨਾਲ ਹੈਗੇ ਆ ਤਾਂ ਉਹ ਐਲੀਗੇਸ਼ਨ ਉਹਦੇ ਖਿਲਾਫ ਲੱਗੇ ਨੇ ਤਾਂ ਉਹੀ ਉਹਦੇ ਵਿੱਚ ਦੋਸ਼ੀ ਨੇ, ਤਾਂ ਉਹਨਾਂ ਨੂੰ ਅਸੀਂ ਸਾਇੰਟੀਫਿਕਲੀ ਪ੍ਰੂਵ ਕਰਾਂਗੇ।
ਮੁੰਡੇ ਦਾ ਪਰਿਵਾਰ ਕਹਿ ਰਿਹਾ, ਫਾਦਰ ਉਹਨਾਂ ਦੇ ਦਾਅਵਾ ਕਰ ਰਹੇ ਨੇ ਕਿ ਨਾ ਤਾਂ ਇਹ ਵੀਡੀਓ ਸਾਡੇ ਮੁੰਡੇ ਦੇ ਵੱਲੋਂ ਕਹਿੰਦੇ ਲੀਕ ਕੀਤੀ ਗਈ ਔਰ ਨਾ ਹੀ ਇਸ ਵੀਡੀਓ ਦੇ ਵਿੱਚ ਕਹਿੰਦੇ ਕਿ ਸਾਡਾ ਕੋਈ ਮੁੰਡਾ ਹੈ, ਉਹ ਕੋਈ ਥਰਡ ਪਰਸਨ ਹੈਗਾ।
ਤਾਂ ਕੋਈ ਐਕਸ ਵਾਲੀ ਜਾਂ ਹੋਰ ਸਾਡੇ ਨੋਟਿਸ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ ਕਿ ਲੜਕੀ ਦਾ ਕਿਸੇ ਦੇ ਨਾਲ ਕੋਈ ਹੋਰ ਜਾਂ ਇਸ ਤਰ੍ਹਾਂ ਦਾ, ਉਸ ਤਰ੍ਹਾਂ ਨਹੀਂ। ਇਹਨਾਂ ਕੇਸਿਸ ਦੇ ਵਿੱਚ ਇਹ ਹੈ ਕਿ ਜਿਹੜੇ ਐਲੀਗੇਸ਼ਨ ਹੀ ਕਿ ਲੜਕੀ ਵੱਲੋਂ ਲਾਇਆ ਹੈ ਕਿ ਸਫੀਸ਼ੀਐਂਟ ਹੈਗਾ ਕਿ ਰੇਪ ਦੇ ਜਿਹੜੇ ਉਹਦੇ ਵੱਲੋਂ ਲਾਏ ਗਏ ਨੇ। ਤਾਂ ਇਹ ਗੱਲ ਜ਼ਰੂਰ ਹੈਗੀ ਹੈ ਕਿ ਜੋ ਲੜਕੀ ਆਪਣੇ ਵੀਡੀਓ ਨੂੰ ਡਿਨਾਈ ਨਹੀਂ ਕਰ ਰਹੀ।
ਜੇਕਰ ਇੰਨੀ ਗੂੜ੍ਹੀ ਸਾਂਝ ਇਹਨਾਂ ਦੀ ਹੋ ਗਈ ਸੀਗੀ ਤਾਂ ਫਿਰ ਕਿਹੜੀ ਉਹ ਮੋੜ ਸੀਗਾ ਜਿੱਥੋਂ ਆ ਕੇ ਇਹ ਸਾਰਾ ਕੁਝ ਟੁੱਟ ਗਿਆ ਔਰ ਇੰਨਾ ਜ਼ਿਆਦਾ ਖਿਲਾਰਾ ਪੈ ਗਿਆ? ਲੜਕੀ ਦੇ ਵੱਲੋਂ ਲਗਾਤਾਰ ਮੀਡੀਆ ਇੰਟਰਵਿਊਜ਼ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਮੈਨੂੰ ਪ੍ਰਸ਼ਾਸਨ ਤੋਂ ਬਹੁਤੀ ਆਸ ਨਹੀਂ, ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾਂ ਨੂੰ ਕਹਿੰਦੇ ਗੁਜ਼ਾਰਿਸ਼ ਕਰਦੀ ਹਾਂ। ਅਜਿਹੀਆਂ ਸਟੇਟਮੈਂਟ ਦੇਣ ਦੀ ਲੋੜ ਕਿਉਂ ਪੈ ਰਹੀ ਲੜਕੀ ਨੂੰ?
ਨਹੀਂ, ਉਹ ਬਚਕਾਨੀ ਜਿਹੜੀ ਹੈਗੀ ਆ ਜਾਂ ਕਿਸੇ ਦੇ ਕਹਿਣ ਦੇ ਉੱਤੇ ਕੋਈ ਉਹਨੇ ਸਟੇਟਮੈਂਟ ਜਿਹੜੀ ਦਿੱਤੀ ਹੈਗੀ ਆ, ਉਹ ਬਿਲਕੁਲ ਰੋਂਗ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ #Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਹਲੋਂ। Uppal Farm ਵਾਲੀ ਕੁੜੀ ਦਾ ਕੇਸ ਇਸ ਵੇਲੇ ਬਹੁਤ ਚਰਚਾ ਦੇ ਵਿੱਚ ਹੈ। ਬਹੁਤ ਤਰ੍ਹਾਂ ਦੇ ਲੋਕ ਬਹੁਤ ਤਰ੍ਹਾਂ ਦੇ ਸਵਾਲ ਕਰ ਰਹੇ ਨੇ, ਬਹੁਤ ਸਾਰੇ ਲੋਕ ਕਈ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ। ਕੋਈ ਕਹਿ ਰਿਹਾ ਕਿ ਮੁੰਡਾ ਸਹੀ ਹੈ, ਕੋਈ ਕਹਿ ਰਿਹਾ ਕਿ ਕੁੜੀ ਸਹੀ ਹੈ। ਦੋਵਾਂ ਪਰਿਵਾਰਾਂ ਦੇ ਪੱਖ ਵੀ ਸਾਹਮਣੇ ਆ ਚੁੱਕੇ ਨੇ। ਪਰਿਵਾਰ ਕਹਿ ਰਹੇ ਨੇ ਕਿ ਸਾਡੇ ਬੱਚੇ ਨਿਰਦੋਸ਼ ਨੇ। ਇਸ ਤਰੀਕੇ ਦੀਆਂ ਜਿਹੜੀਆਂ ਨੇ ਉਹ ਟਿੱਪਣੀਆਂ ਲਗਾਤਾਰ ਚੱਲ ਰਹੀਆਂ ਨੇ। ਪਰ ਸਵਾਲ ਇਸ ਕੇਸ ਦੇ ਵਿੱਚ ਬਹੁਤ ਸਾਰੇ ਨੇ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿਹੜੀ ਵੀਡੀਓ ਲੀਕ ਹੋਈ ਹੈ, ਕੀ ਉਸੇ ਮੁੰਡੇ ਦੇ ਵੱਲੋਂ ਲੀਕ ਕੀਤੀ ਗਈ ਹੈ ਜਾਂ ਫਿਰ ਕਿੱਥੋਂ ਇਹ ਲੀਕ ਹੋਈ ਹੈ, ਇਹ ਵੀ ਸਵਾਲ ਬਣਿਆ ਹੋਇਆ। ਇਹ ਵੀ ਸਵਾਲ ਬਣਿਆ ਹੋਇਆ ਕਿ ਕੁੜੀ ਦੇ ਵੱਲੋਂ ਜਿਹੜੇ ਐਲੀਗੇਸ਼ਨ ਲਾਏ ਗਏ ਨੇ ਕਿ ਮੁੰਡੇ ਦੇ ਵੱਲੋਂ ਆਪਣੇ ਦੋਸਤ ਦੇ ਨਾਲ ਮਿਲ ਕੇ ਕੋਲਡ ਡਰਿੰਕ ਦੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਮਿਲਾਈਆਂ ਗਈਆਂ ਔਰ ਉਸ ਤੋਂ ਬਾਅਦ ਉਹਦੀ ਵੀਡੀਓ ਬਣਾਈ ਗਈ ਔਰ ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕੀਤਾ ਗਿਆ। ਔਰ ਸਭ ਤੋਂ ਵੱਡਾ ਸਵਾਲ ਜਿਹੜਾ ਇਹ ਵੀ ਬਣਿਆ ਹੋਇਆ ਕਿ ਜੇਕਰ ਦੋਵਾਂ ਪਰਿਵਾਰਾਂ ਦੇ ਵਿੱਚ ਇੰਨਾ ਵਧੀਆ ਸਭ ਕੁਝ ਚੱਲ ਰਿਹਾ ਸੀ, ਵਿਆਹ ਹੋਣ ਵਾਲਾ ਸੀ, ਤੇ ਆਖਿਰਕਾਰ ਉਹ ਕੀ ਵਜ੍ਹਾ ਬਣੀ ਕਿ ਜਿਸ ਤੋਂ ਬਾਅਦ ਇਸ ਜਗ੍ਹਾ ਤੱਕ ਆ ਕੇ ਜਿਹੜੀ ਹੈ ਇਸ ਮੋੜ ਤੇ ਕਹਾਣੀ ਜਿਹੜੀ ਹੈ ਉਹ ਟਿਕ ਗਈ। ਇਹ ਸਾਰੇ ਸਵਾਲਾਂ ਦੇ ਜਵਾਬ ਲਵਾਂਗੇ। ਸਾਡੇ ਨਾਲ SSP Harvinder Singh Virk ਜੀ ਮੌਜੂਦ ਹੈਗੇ ਨੇ। ਤਾਂ ਸਰ, ਬਹੁਤ ਬਹੁਤ ਸਵਾਗਤ ਔਰ ਧੰਨਵਾਦ ਤੁਸੀਂ ਸਮਾਂ ਦਿੱਤਾ। ਸਰ, ਬੜੇ ਸਾਰੇ ਸਵਾਲ ਇਸ ਕੇਸ ਦੇ ਵਿੱਚ ਬਣੇ ਹੋਏ ਨੇ। ਜੋ ਸੋਸ਼ਲ ਮੀਡੀਆ ਤੇ ਨਜ਼ਰ ਆ ਰਿਹਾ ਹੈ ਜਾਂ ਜਿਸ ਤਰੀਕੇ ਦੀਆਂ ਕਹਾਣੀਆਂ ਬਣਾਈਆਂ ਜਾ ਰਹੀਆਂ ਨੇ ਕਿ ਮੁੰਡੇ ਨੇ ਕੁੜੀ ਦੀ ਵੀਡੀਓ ਲੀਕ ਕਰਕੇ ਉਸ ਨੂੰ ਬਦਨਾਮ ਕਰ ਦਿੱਤਾ, ਕੀ ਇਹਦੇ ਵਿੱਚ ਸ਼ੁਰੂਆਤੀ ਜਾਂਚ 'ਚ ਇਹੀ ਸੱਚਾਈ ਨਜ਼ਰ ਆ ਰਹੀ ਹੈ ਕਿ ਜਾਂ ਇਸ ਨੂੰ ਇਨਵੈਸਟੀਗੇਸ਼ਨ ਕਰਨ ਦੀ ਅਜੇ ਲੋੜ ਹੈ?
ਦੇਖੋ, ਜਿਹੜਾ ਮੁਕੱਦਮਾ ਅਸੀਂ ਦਰਜ ਕੀਤਾ ਹੈਗਾ, ਇਹਦੇ ਵਿੱਚ ਇਨਵੈਸਟੀਗੇਸ਼ਨ ਦੇ ਜਿਹੜਾ, ਕਿਉਂਕਿ ਇਹਦੇ ਵਿੱਚ ਸਾਡੇ ਕੋਲ ਸਟੈਚੂਟਰੀ ਜਿਹੜਾ ਪੀਰੀਅਡ ਹੈਗਾ ਉਹ 60 ਡੇਜ਼ ਦਾ ਹੁੰਦਾ।
ਤਾਂ ਅਸੀਂ ਜਿਹੜੀ ਇਹਨਾਂ ਕੇਸਿਸ ਦੇ ਵਿੱਚ 60 ਡੇਜ਼ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਆਪਣੀ ਕੰਪਲੀਟ ਕਰਨੀ ਹੁੰਦੀ ਆ। ਐਂਡ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਅੱਗੇ ਜਿਹੜੀਆਂ ਐਵੀਡੈਂਸ ਨੂੰ ਜਦੋਂ ਅਸੀਂ ਐਪਰੀਸ਼ੀਏਟ ਕਰਨਾ, ਕਲੈਕਟ ਕਰਨਾ, ਉਹਦਾ ਐਨਾਲਿਸਿਸ ਕਰਨਾ, ਤਾਂ ਉਹਦੇ ਵਿੱਚ ਜਿਹੜਾ ਟਾਈਮ ਲੱਗਦਾ ਹੈਗਾ। ਤਾਂ ਇਹਦੇ ਵਿੱਚ ਸਾਈਬਰ ਫੋਰੈਂਸਿਕ ਵੀ ਹੋਏਗੀ ਕਿ ਜਿਹੜੀਆਂ ਕਿਸ ਡਿਵਾਈਸ ਤੋਂ ਜਿਹੜੀ ਹੈਗੀ ਆ ਵੀਡੀਓ ਸ਼ੇਅਰ ਹੋਈ ਆ, ਕਿਸ ਡਿਵਾਈਸ ਦੇ ਵਿੱਚ ਜਿਹੜੀ ਵੀਡੀਓ ਬਣੀ ਸੀ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, it's a part of investigation which can take some time.
ਜੀ ਸਰ, ਇਹ ਪੁਲਿਸ ਦੇ ਕੋਲ ਕੁੜੀ ਵਾਲਿਆਂ ਦੇ ਵੱਲੋਂ ਕਦੋਂ ਪਹਿਲੀ ਵਾਰੀ ਮਾਮਲਾ ਲੈ ਕੇ ਆਂਦਾ ਗਿਆ ਸੀ?
ਇਹ ਸਾਡੇ ਕੋਲ ਜਿਹੜੀ ਹੈਗੀ ਹੈ 26 ਜੁਲਾਈ ਦੀ ਜਿਹੜੀ ਕੰਪਲੇਂਟ ਇਹਨੇ ਕੁੜੀ ਨੇ ਦਿੱਤੀ ਸੀ। ਉਸ ਤੋਂ ਬਾਅਦ ਬਿਆਨ ਜਿਹੜੇ ਦੇਣ ਵਾਸਤੇ ਉਸ ਤੋਂ ਲੇਟ ਆਈ ਸੀ। ਤਾਂ ਜਿਹੜੀ ਹੈਗੀ ਆ ਮੇਰੇ ਵੱਲੋਂ ਤੁਰੰਤ ਜਿਹੜੀ ਐਸਪੀ ਸਾਡੇ ਪੀਬੀਆਈ ਹੈਗੇ ਆ, ਮਨਜੀਤ ਕੌਰ ਐਸਪੀ ਨੇ, ਉਹਨਾਂ ਦੀ ਮੈਂ ਡਿਊਟੀ ਲਗਾਈ ਸੀ, ਬੀਇੰਗ ਲੇਡੀ ਅਫੀਸਰ ਹੋਣ ਕਰਕੇ ਕਿ ਉਹਨਾਂ ਦਾ ਪੱਖ ਨੂੰ ਚੰਗੇ ਤਰੀਕੇ ਨਾਲ ਸੁਣਿਆ ਜਾਵੇ। ਤਾਂ ਉਹਨਾਂ ਨੇ ਜਿਹੜੀ ਆਪਣੀ ਇਨਕੁਆਇਰੀ ਕੀਤੀ, ਇਹਦੇ ਵਿੱਚ ਲੜਕੇ ਦੇ ਫਾਦਰ ਦਾ ਬਿਆਨ ਵੀ ਲਿਖਿਆ, ਇਹਦੇ ਵਿੱਚ ਇਹਨਾਂ ਦੋਨਾਂ ਪਾਰਟੀਆਂ ਨੂੰ ਸੁਣਿਆ ਵੀ ਗਿਆ। ਤਾਂ ਉਸ ਤੋਂ ਬਾਅਦ ਜਿਹੜੀ ਉਹਨਾਂ ਨੇ ਲੜਕੀ ਨੇ ਜਿਹੜੀ ਆਪਣੀਆਂ ਵੀਡੀਓਜ਼ ਹੈਗੀਆਂ ਨੇ ਉਹ ਆਪਣੇ ਜੋ ਵੀ ਦਿੱਤੀਆਂ, ਉਹ ਐਸਪੀ ਪੀਬੀਆਈ ਸਾਡੇ ਮੈਡਮ ਜਿਹੜੇ ਹੈਗੇ ਆ, ਉਹਨਾਂ ਨੇ ਉਹ ਸਾਰਾ ਕੁਝ ਵਾਚਣ ਤੋਂ ਬਾਅਦ ਜਿਹੜੀ ਹੈਗੀ ਆਪਣੀ ਰਿਪੋਰਟ ਸਬਮਿਟ ਕੀਤੀ, ਜਿਸ ਦੇ ਆਧਾਰ ਦੇ ਉੱਤੇ ਜਿਹੜੀ ਕਾਨੂੰਨੀ ਰਾਏ ਲਈ ਗਈ ਡੀਏ, ਡਿਪਟੀ ਡੀਏ ਸਾਡੇ ਲੀਗਲ ਤੋਂ। ਐਂਡ ਦਾ ਉਹ ਫਿਰ ਜਿਹੜਾ ਹੈਗਾ ਮੇਰੇ ਵੱਲੋਂ 19 ਤਰੀਕ ਨੂੰ ਐਫਆਈਆਰ ਰਜਿਸਟਰ ਕਰਨ ਦੇ ਆਰਡਰ ਕੀਤੇ ਗਏ ਸੀ।
ਜਿਵੇਂ FIR ਦਰਜ ਹੋ ਗਈ ਹੈ, ਮੁੰਡਿਆਂ ਦੀ ਭਾਲ ਕੀਤੀ ਜਾ ਰਹੀ ਹੈ, ਪਤਾ ਲੱਗਾ ਕਿ ਕਿੱਥੇ ਨੇ?
ਸਾਡੇ ਵੱਲੋਂ ਜਿਹੜੀਆਂ ਇਹਦੇ ਵਿੱਚ ਟੀਮਸ ਡਿਸਪੈਚ ਕੀਤੀਆਂ ਹੈਗੀਆਂ ਐਂਡ ਇਹਦੇ ਵਿੱਚ ਮੁਕੱਦਮੇ ਦੀ ਤਫਤੀਸ਼ ਸੰਬੰਧੀ ਜਿਹੜੀ ਹੈਗੀ ਹੈ, ਅਸੀਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਸੀ। ਪਰਚਾ ਦੇ ਕੇ ਅਸੀਂ ਨਾਲ ਹੀ ਐਸਆਈਟੀ ਦਾ ਗਠਨ ਕਰ ਦਿੱਤਾ। ਤਾਂ ਜਿਹਦੇ ਵਿੱਚ ਐਸਪੀ ਇਨਵੈਸਟੀਗੇਸ਼ਨ ਨੂੰ ਜਿਹੜਾ ਹੈਗਾ ਸਿਟ ਦਾ ਚੇਅਰਮੈਨ ਬਣਾਇਆ ਗਿਆ ਐਂਡ ਇਹਦੇ ਵਿੱਚ ਜਿਹੜਾ ਡੀਐਸਪੀ ਕੰਸਰਨਡ ਉੱਥੋਂ ਦੇ ਹੈਗੇ ਆ, ਉਹਨੇ ਇੱਕ ਲੇਡੀ ਅਫੀਸਰ ਇਹਦੇ ਵਿੱਚ ਰੱਖਿਆ। ਤਾਂ ਉਹਨਾਂ ਵੱਲੋਂ ਜਿਹੜੀ ਹੈਗੀ ਹੈ ਇਹਦੀ ਜਿਹੜੀ ਜ਼ਾਬਤੇ ਦੇ ਅਨੁਸਾਰ ਕਾਰਵਾਈ ਉਹ ਕੀਤੀ ਜਾ ਰਹੀ ਹੈ। ਉਹਨਾਂ ਦੇ ਵਿੱਚ ਲੜਕਿਆਂ ਦੇ ਖਿਲਾਫ ਜਿਹੜੇ ਐਲਓਸੀ ਹੈਗੇ ਨੇ, ਲੁੱਕਆਊਟ ਸਰਕੂਲਰ ਨੇ, ਉਹ ਵੀ ਅਸੀਂ ਜਾਰੀ ਕੀਤੇ ਗਏ ਨੇ ਕਿ ਤਾਂ ਜੋ ਕੋਈ ਇਹਨਾਂ ਨੂੰ ਐਪਰੀਹੈਂਸ਼ਨ ਮੁਦਈ ਮੁਕੱਦਮਾ ਨੂੰ ਸੀ ਕਿ ਬਾਹਰ ਨਾ ਚਲੇ ਜਾਣ।
ਜੀ, ਦੋਨਾਂ ਪਰਿਵਾਰਾਂ ਦੇ ਬਿਆਨ ਸਰ ਇਸ ਵੇਲੇ ਸਾਹਮਣੇ ਆ ਗਏ ਨੇ, ਦੋਨਾਂ ਪਰਿਵਾਰਾਂ ਨੇ ਇੰਟਰਵਿਊ ਕਰਤੇ ਨੇ। ਕੁੜੀ ਦੇ ਵੱਲੋਂ ਇਹ ਐਲੀਗੇਸ਼ਨ ਲਾਏ ਜਾ ਰਹੇ ਨੇ ਕਿ ਮੁੰਡੇ ਦੇ ਵੱਲੋਂ ਵੀਡੀਓ ਜਿਹੜੀ ਹੈ ਉਹ ਲੀਕ ਕੀਤੀ ਗਈ, ਜਦ ਕਿ ਮੁੰਡੇ ਦਾ ਪਰਿਵਾਰ ਕਹਿ ਰਿਹਾ, ਫਾਦਰ ਉਹਨਾਂ ਦੇ ਦਾਅਵਾ ਕਰ ਰਹੇ ਨੇ ਕਿ ਨਾ ਤਾਂ ਇਹ ਵੀਡੀਓ ਸਾਡੇ ਮੁੰਡੇ ਦੇ ਵੱਲੋਂ ਕਹਿੰਦੇ ਲੀਕ ਕੀਤੀ ਗਈ ਔਰ ਨਾ ਹੀ ਇਸ ਵੀਡੀਓ ਦੇ ਵਿੱਚ ਕਹਿੰਦੇ ਕਿ ਸਾਡਾ ਕੋਈ ਮੁੰਡਾ ਉਹ ਕੋਈ ਥਰਡ ਪਰਸਨ ਹੈਗਾ। ਇਸ ਚੀਜ਼ ਨੂੰ ਲੈ ਕੇ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ?
ਬਿਲਕੁਲ, ਇਹ ਜਿਹੜੇ ਹੈਗੇ ਨੇ ਜੋ ਵੀ ਹੈਗਾ ਅਸੀਂ ਪ੍ਰੋਪਰ ਇਹਦੀ ਇਨਵੈਸਟੀਗੇਸ਼ਨ ਹੋਏਗੀ ਕਿ ਉਹਦੇ ਅਸੀਂ ਬਾਡੀ ਪਾਰਟਸ ਜਿਹੜੇ ਕਿਹੜੇ ਵੀਡੀਓ ਦੇ ਵਿੱਚ ਦਿਸ ਰਹੇ ਹੈਗੇ ਆ, ਉਹਨਾਂ ਦੀ ਫੋਰੈਂਸਿਕ ਜਿਹੜੀ ਹੈਗੀ ਉਹ ਵੀ ਕਰਾਵਾਂਗੇ ਕਿ ਉਹਦੇ ਵਿੱਚ ਇਹਨਾਂ ਦੀ ਜਿਹੜੀ ਬਾਡੀ ਦੇ ਸੈਂਪਲਿੰਗ ਹੋ ਜਾਂਦੀ ਆ, ਉਹ ਵੀ ਅੱਜ ਕੱਲ੍ਹ ਜਿਹੜੀ ਸਾਇੰਟੀਫਿਕ ਇਨਵੈਸਟੀਗੇਸ਼ਨ ਇਸ ਕੇਸ ਦੇ ਵਿੱਚ ਅਸੀਂ ਕਰ ਰਹੇ ਹਾਂ। ਤਾਂ ਸਾਇੰਟੀਫਿਕ ਇਨਵੈਸਟੀਗੇਸ਼ਨ ਜਦੋਂ ਅਸੀਂ ਕਰਾਂਗੇ, ਟੈਕਨੀਕਸ ਹੈਗੀਆਂ ਨੇ ਉਹਦੇ ਜਿਹੜੀਆਂ ਐਡਵਾਂਸ ਟੈਕਨੀਕਸ ਨੇ, ਉਹਨਾਂ ਦੇ ਵਿੱਚ ਪਤਾ ਲੱਗ ਜਾਂਦਾ ਕਿ ਐਕਚੁਅਲ ਦੇ ਵਿੱਚ ਜਿਹੜੇ ਕੌਣ ਸੀ ਇਹ, ਕਿਸ ਉਸ ਦੀ ਐਕਚੁਅਲ ਚ ਵੀਡੀਓ ਉਸ ਮੁੰਡੇ ਦੀ ਹੈਗੀ ਹੈ ਜਾਂ ਕਿਸੇ ਹੋਰ ਦੀ ਹੈਗੀ ਆ। ਬਟ ਇਹਨਾਂ ਕੇਸਿਸ ਦੇ ਵਿੱਚ ਕਿਉਂਕਿ ਲੜਕੀ ਦਾ ਬਿਆਨ ਆਇਆ ਹੈ, ਤਾਂ ਉਹਦੀ ਸਟੇਟਮੈਂਟ ਉਹਦੇ ਲੜਕਿਆਂ ਦੇ ਖਿਲਾਫ ਹੈਗੀ ਆ ਐਂਡ ਉਹ ਕਿੱਥੇ ਕਿੱਥੇ ਉਹ ਸਾਰਾ ਕੁਝ ਅਸੀਂ ਇਹਨੂੰ ਪ੍ਰੂਵ ਕਰਾਂਗੇ।
ਜਿਵੇਂ ਇਨਵੈਸਟੀਗੇਸ਼ਨ ਕੀਤੀ ਜਾਏਗੀ, ਪੁਲਿਸ ਦੇ ਕੋਲ ਬਹੁਤ ਸਾਰੇ ਤਰੀਕੇ ਨੇ ਕਿ ਇਹਨਾਂ ਨੂੰ ਪਤਾ ਕੀਤਾ ਜਾਏਗਾ ਕਿ ਕਿੱਥੋਂ ਵੀਡੀਓ ਹੋਈ ਲੀਕ ਜਾਂ ਕਿਹਨੇ ਕੀਤੀ ਹੈ ਲੀਕ। ਇਹਦੇ ਲਈ ਲੜਕੀ ਦੇ ਵੱਲੋਂ ਵੀ ਸਹਿਯੋਗ ਕੀਤਾ ਜਾ ਰਿਹਾ, ਕਿਉਂਕਿ ਪਰਿਵਾਰ ਲੜਕੇ ਦਾ ਇਹ ਐਲੀਗੇਸ਼ਨ ਲਾ ਰਿਹਾ ਕਿ ਸਾਡੇ ਫੋਨਾਂ ਦੀ ਇਨਵੈਸਟੀਗੇਸ਼ਨ ਹੋ ਗਈ, ਜਾਂਚ ਲਈ ਭੇਜੇ ਗਏ, ਸਾਡੇ ਫੋਨ ਜਾਂਚ ਕਰਕੇ ਆ ਗਏ, ਲੜਕੀ ਦੇ ਪਰਿਵਾਰ ਦੇ ਵੱਲੋਂ ਫੋਨ ਨਹੀਂ ਦਿੱਤੇ ਜਾ ਰਹੇ। ਕੀ ਇਹ ਰਿਐਲਿਟੀ ਹੈ ਕਿ ਜਾਂ ਲੜਕੀ ਦੇ ਪਰਿਵਾਰ ਦੇ ਵੱਲੋਂ ਫੋਨ ਦਿੱਤੇ ਗਏ ਨੇ?
ਨਹੀਂ, ਜਿਹੜਾ ਹੈ ਕਿ ਇਸ ਤਰ੍ਹਾਂ ਦੀ ਤਫਤੀਸ਼ ਦੇ ਵਿੱਚ ਕਿਸੇ ਨੂੰ ਇਸ ਤਰੀਕੇ ਨਾਲ ਇੰਟਰਵੀਨ ਕਰਨ ਦਾ ਅਧਿਕਾਰ ਨਹੀਂ ਹੁੰਦਾ, ਜਿਸ ਤਰੀਕੇ ਨਾਲ ਲੜਕੇ ਦਾ ਫਾਦਰ ਵੱਲੋਂ ਸਟੇਟਮੈਂਟਸ ਦੇ ਕੇ ਸੋਸ਼ਲ ਮੀਡੀਆ ਤੇ ਪਾਇਆ ਜਾ ਰਿਹਾ। ਉਹਨਾਂ ਦੀ ਕੋਈ ਜਿਹੜੀ ਤਫਤੀਸ਼ ਦੇ ਲਹਿਜ਼ੇ ਨਾਲ ਕੋਈ ਜਿਹੜੀ ਹੈਗੀ ਵੈਲਿਊ ਨਹੀਂ ਹੈ। ਅਸੀਂ ਆਪਣੇ ਤਰੀਕੇ ਨਾਲ ਸਾਇੰਟੀਫਿਕ ਜਿਹੜਾ ਸਾਡਾ ਪ੍ਰੋਸੀਜਰ ਆਫ ਇਨਵੈਸਟੀਗੇਸ਼ਨ ਹੈਗਾ, ਸਾਡਾ ਜਾਬਤਾ ਹੈਗਾ, ਜਾਬਤੇ ਦੇ ਅਨੁਸਾਰ ਜਿਹੜੀ ਹੈਗੀ ਕਾਨੂੰਨ ਦੇ ਅਨੁਸਾਰ ਜਿਹੜੀ ਐਵੀਡੈਂਸ ਅਸੀਂ ਲੈਣੀ ਹੈ, ਕਿਤੇ ਫੋਰੈਂਸਿਕ ਜਾਂਚ ਹੋਣੀ ਹੈ, ਉਹਦੇ ਵਿੱਚੋਂ ਪਤਾ ਲੱਗੇਗਾ ਕਿ ਜਿਹੜਾ ਸਾਰੀਆਂ ਐਵੀਡੈਂਸ ਕਲੈਕਟ ਹੋਣ ਤੋਂ ਬਾਅਦ ਜਦੋਂ ਐਨਾਲਿਸਿਸ ਹੁੰਦਾ ਤਾਂ ਹਰ ਇੱਕ ਪੀਸ ਆਫ ਐਵੀਡੈਂਸ ਨੂੰ ਖੰਗੋਲਿਆ ਜਾਂਦਾ।
ਇਹ ਫਿਰ ਦੋਨਾਂ ਦੇ ਫੋਨ ਸਰ ਜ਼ਬਤ ਕੀਤੇ ਗਏ ਨੇ ਕਿ ਜਾਂ ਅਜੇ ਬੁਲਾਇਆ ਗਿਆ ਇਹਨਾਂ ਨੂੰ?
ਦੇਖੋ, ਇਹਦੇ ਵਿੱਚ ਡਿਵਾਈਸ ਜਿਹੜੇ ਹੈਗੇ ਨੇ, ਕਿਉਂਕਿ ਬੇਸਿਕਲੀ ਕੰਪਲੇਨੈਂਟ ਲੜਕੀ ਹੈ, ਤਾਂ ਲੜਕੀ ਵੱਲੋਂ ਜਿਨ੍ਹਾਂ ਦੇ ਦੋਸ਼ ਲਾਏ ਨੇ ਤਾਂ ਅਕਿਊਜ਼ਡ ਦੇ ਜਿਹੜੇ ਹੈਗੇ ਨੇ ਉਹਨਾਂ ਦੇ ਸਾਰੇ ਡਿਵਾਈਸ ਅਸੀਂ ਲੈ ਕੇ ਉਹਨਾਂ ਨੂੰ ਫੋਰੈਂਸਿਕ ਕਰਾਵਾਂਗੇ। ਅਗਰ ਉਹ ਇਹ ਕੋਈ ਡਿਵਾਈਸ ਦੇਣ ਤੋਂ ਨਹੀਂ ਦਿੰਦੇ ਹੈਗੇ ਜਾਂ ਫੋਰੈਂਸਿਕ ਜਾਂਚ ਤੋਂ ਭੱਜਦੇ ਆ, ਤਾਂ ਫਿਰ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਜਿਹੜੀ ਹੋਰ ਸਖਤ ਹੋ ਸਕਦੀ ਹੈ।
ਲੜਕੀ ਦੇ ਪਰਿਵਾਰ ਦੇ ਵੱਲੋਂ ਜਿਵੇਂ ਕਿਹਾ ਗਿਆ ਕਿ ਸਾਡੇ ਕੋਲ ਬਹੁਤ ਸਾਰੇ ਸਬੂਤ ਨੇ, ਕਹਿੰਦੇ ਕਿ ਅਸੀਂ ਪੈਨ ਡਰਾਈਵ ਦੇ ਵਿੱਚ ਪਾ ਕੇ ਪੁਲਿਸ ਨੂੰ ਦੇ ਆਏ ਹਾਂ। ਲੜਕੀ ਦੇ ਪਰਿਵਾਰ ਦੇ ਵੱਲੋਂ ਇਹ ਵੀ ਐਲੀਗੇਸ਼ਨ ਲਾਇਆ ਕਿ ਮੁੰਡਾ ਉਹਨਾਂ ਦੇ ਘਰ ਦੇ ਵਿੱਚ ਆਇਆ ਔਰ ਘਰ ਦੇ ਵਿੱਚ ਆ ਕੇ ਭੰਨਤੋੜ ਜਿਹੜੀ ਹੈ ਉਹ ਕੀਤੀ ਗਈ, ਜਦਕਿ ਲੜਕੇ ਦਾ ਪਰਿਵਾਰ ਇਸ ਗੱਲ ਤੋਂ ਇਨਕਾਰ ਕਰ ਰਿਹਾ। ਕੀ ਇਹਦੇ ਵਿੱਚ ਸੀਸੀਟੀਵੀ ਹੈ ਜਿਹਦੇ ਤੋਂ ਕਲੀਅਰ ਹੁੰਦਾ ਹੋਵੇ ਕਿ ਮੁੰਡਾ ਲੜਕੀ ਦੇ ਘਰ ਗਿਆ ਜਿੱਥੇ ਭੰਨਤੋੜ ਕਰਕੇ ਆਇਆ?
ਦੇਖੋ, ਉਹ ਜਿਹੜਾ ਹੈਗਾ ਜਦੋਂ ਅਸੀਂ ਆਪਣੀ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਹੈਗੀ, ਉਹਦੇ ਵਿੱਚ ਸਾਰੇ ਜਿਹੜੀ ਰਿਪੋਰਟਸ ਜਦੋਂ ਤਿਆਰ ਹੋਣੀ ਆ ਉਹ ਤਾਂ ਉਸ ਤੋਂ ਹੀ ਦੱਸਿਆ ਜਾ ਸਕਦਾ। ਤਾਂ ਹਲੇ ਜਿਹੜੀ ਕੀ ਕਿ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜ ਤੇ ਆ, ਬਟ ਇਹਦੇ ਵਿੱਚ ਇੰਨੀ ਗੱਲ ਜ਼ਰੂਰ ਹੈ ਕਿ ਜਿਹੜਾ ਇਹ ਵਕੂਆ ਹੈਗਾ ਇਹ ਪੁਰਾਣਾ ਹੈਗਾ, 1 ਸਾਲ ਦੇ ਕਰੀਬ ਪੁਰਾਣਾ ਵਕੂਏ ਦੀ ਜਿਹੜੀ ਇਹ ਆਧਾਰ ਦੇ ਉੱਤੇ FIR ਦਰਜ ਹੋਈ ਆ। ਤਾਂ 2024 ਦੇ ਅਗਸਤ ਦੇ ਮਹੀਨੇ ਦਾ ਜਿਹੜਾ ਵਕੂਆ ਲੜਕੀ ਵੱਲੋਂ ਅਗਸਤ ਸਤੰਬਰ ਦਾ ਜਿਹੜਾ ਹੈਗਾ ਵਕੂਆ ਦੱਸਿਆ ਗਿਆ, ਇਸ ਕਰਕੇ ਹੀ ਪੁਰਾਣਾ ਵਕੂਆ ਹੋਣ ਕਰਕੇ ਜਿਹੜੀ ਹੈਗੀ ਮੁੱਢਲੀ ਜਾਂਚ ਇਹਦੇ ਵਿੱਚ ਕੀਤੀ ਗਈ ਆ ਤੇ ਅੱਗੇ ਜਿਹੜੀ ਹੈਗੀ ਹੈ ਸਾਈਬਰ ਫੋਰੈਂਸਿਕ ਜਿਹੜੀ ਹੈਗੀ ਨੇ ਉਹ ਜਾਂਚ ਸਾਇੰਟੀਫਿਕ ਇਨਵੈਸਟੀਗੇਸ਼ਨ ਦੇ ਆਧਾਰ ਤੇ ਜੋ ਤੱਥ ਸਾਹਮਣੇ ਆਉਣਗੇ ਤਾਂ ਉਹਦੇ ਅਨੁਸਾਰ ਅਸੀਂ ਪ੍ਰੋਸੀਡ ਕਰਾਂਗੇ।
ਇਸ ਕਹਾਣੀ ਦੇ ਵਿੱਚ ਦੋਨਾਂ ਪਰਿਵਾਰਾਂ ਦੇ ਬਿਆਨਾਂ ਦੇ ਵਿੱਚ ਡਿਫਰੈਂਟ ਨਜ਼ਰ ਆਉਂਦਾ ਹੈ। ਪਰਿਵਾਰ ਲੜਕੀ ਦਾ ਕੁਝ ਕਹਿ ਰਿਹਾ ਔਰ ਲੜਕੇ ਦਾ ਪਰਿਵਾਰ ਕੁਝ ਕਹਿ ਰਿਹਾ। ਪੁਲਿਸ ਦੀ ਇਨਵੈਸਟੀਗੇਸ਼ਨ ਕੀ ਕਹਿ ਰਹੀ ਹੈ ਕਿ ਇਹ ਕੇਸ ਕਦੋਂ ਇਹਨਾਂ ਦਾ ਸ਼ੁਰੂ ਹੋਇਆ ਸੀਗਾ, ਕੀ ਇਹਨਾਂ ਦੇ ਵੱਲੋਂ ਕਹਾਣੀ ਸੁਣਾਈ ਗਈ? ਔਰ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਮੁੰਡਾ ਮੰਗੇਤਰ ਸੀਗਾ ਔਰ ਇਹਨਾਂ ਪਰਿਵਾਰਾਂ ਦੇ ਬਹੁਤ ਗੂੜ੍ਹੇ ਸਬੰਧ ਹੈਗੇ ਸੀਗੇ, ਕਹਿੰਦੇ ਕਿ ਪ੍ਰਾਹੁਣੇ ਦੀਆਂ ਮਿਲਣੀਆਂ ਤੱਕ ਵਿਆਹਾਂ ਦੇ ਵਿੱਚ ਲੜਕੀ ਦਾ ਪਰਿਵਾਰ ਕਰਾਉਂਦਾ ਸੀਗਾ। ਜੇਕਰ ਇੰਨੀ ਗੂੜ੍ਹੀ ਸਾਂਝ ਇਹਨਾਂ ਦੀ ਹੋ ਗਈ ਸੀਗੀ ਤਾਂ ਫਿਰ ਕਿਹੜੀ ਉਹ ਮੋੜ ਸੀਗਾ ਜਿੱਥੋਂ ਆ ਕੇ ਇਹ ਸਾਰਾ ਕੁਝ ਟੁੱਟ ਗਿਆ ਔਰ ਇੰਨਾ ਜ਼ਿਆਦਾ ਖਿਲਾਰਾ ਪੈ ਗਿਆ?
ਦੇਖੋ, ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਸਟੇਟਮੈਂਟ ਇੱਕ ਦੂਜੇ ਦੇ ਖਿਲਾਫ ਦੇ ਨਾ, ਉਹ ਮੈਂ ਪਹਿਲਾਂ ਜਿਵੇਂ ਦੱਸਿਆ ਕਿ ਅਸੀਂ ਜੋ ਸਾਡੇ ਕੋਲ ਤਫਤੀਸ਼ ਦੇ ਵਿੱਚ ਸਾਡੀ ਸਿੱਟ ਬਣੀ ਹੋਈ ਹੈ, ਸਿੱਟ ਦੇ ਕੋਲ ਆ ਕੇ ਕੋਈ ਜਿਹੜੀ ਕੋਈ ਬਿਆਨ ਹੋਣਗੇ, ਉਹਦੇ ਵਿੱਚ ਜੇ ਕੋਈ ਸਟੇਟਮੈਂਟ ਦਿੰਦੇ ਆ ਤਾਂ ਉਹਨੂੰ ਅਸੀਂ ਐਨਾਲਿਸਿਸ ਕਰਾਂਗੇ। ਸੋਸ਼ਲ ਮੀਡੀਆ ਦੇ ਉੱਪਰ ਕੋਈ ਜਿਹੜੀਆਂ ਵੀਡੀਓਜ਼ ਪਾ ਰਹੇ ਨੇ ਜਾਂ ਹੋਰ ਪਏ, ਉਹਨਾਂ ਨੂੰ ਅਸੀਂ ਇਹਦੇ ਵਿੱਚ ਤਫਤੀਸ਼ ਨਹੀਂ ਲੈ ਰਹੇ ਐਂਡ ਉਹ ਆਪੋ ਆਪਣਾ ਜਿਹੜਾ ਕਲੇਮ ਕਰਦੇ ਹੈਗੇ। ਐਂਡ ਅਸੀਂ ਜਿਹੜੇ ਬਿਲਕੁਲ ਜਿਹੜੇ ਫੈਕਟਸ ਹੈਗੇ ਨੇ ਐਂਡ ਫੈਕਟਸ ਦੇ ਬੇਸ ਦੇ ਉੱਤੇ ਜਿਹੜੀ ਤਫਤੀਸ਼ ਹੈ ਉਹ ਅਸੀਂ ਕਰਨੀ ਹੈਗੀ। ਉਹਦੇ ਵਿੱਚ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਉਹਨੂੰ ਮਿਨਿਊਟਲੀ ਕਰਨ ਵਾਸਤੇ ਜੋ ਵੀ ਸਾਨੂੰ ਸਾਈਬਰ ਦੀ, ਟੈਕਨੀਕਲ ਦੀ, ਸਾਰਿਆਂ ਦੀ ਹੈਲਪ ਲੈਣ ਦੀ ਲੋੜ ਹੈਗੀ, ਉਹ ਵੀ ਲਵਾਂਗੇ। ਐਂਡ ਇਹਨਾਂ ਦੀ ਸਰਕਮਸਟੈਂਸ਼ੀਅਲ ਐਵੀਡੈਂਸ ਕੀ ਹੈਗੀ ਹੈ, ਇਹਨਾਂ ਕੇਸਿਸ ਦੇ ਵਿੱਚ ਇਹ ਹੈ ਕਿ ਜਿਹੜੇ ਐਲੀਗੇਸ਼ਨ ਹੀ ਕਿ ਲੜਕੀ ਵੱਲੋਂ ਲਾਇਆ ਹੈ ਕਿ ਸਫੀਸ਼ੀਐਂਟ ਹੈਗਾ ਕਿ ਰੇਪ ਦੇ ਜਿਹੜੇ ਉਹਦੇ ਵੱਲੋਂ ਲਾਏ ਗਏ ਨੇ। ਤਾਂ ਐਂਡ ਇਹ ਗੱਲ ਜ਼ਰੂਰ ਹੈਗੀ ਹੈ ਕਿ ਜੋ ਲੜਕੀ ਆਪਣੇ ਵੀਡੀਓ ਨੂੰ ਡਿਨਾਈ ਨਹੀਂ ਕਰ ਰਹੀ, ਕਿ ਉਹ ਕਹਿ ਰਹੀ ਹੈ ਕਿ ਇਹ ਜਿਹੜੀ ਵੀਡੀਓ ਮੇਰੀ ਹੈਗੀ ਆ, ਇਹਦੇ ਵਿੱਚ ਮੈਂ ਹੀ ਹੈਗੀ ਆ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਤਾਂ ਜਿਹੜਾ ਕੋਈ ਬਾਹਰੋਂ ਤਾਂ ਕਿਸੇ ਨੇ ਆਉਣਾ ਨਹੀਂ, ਜੇ ਉਹਦੇ ਨਾਲ ਹੈਗੀ ਆ ਤਾਂ ਉਹ ਐਲੀਗੇਸ਼ਨ ਉਹਦੇ ਖਿਲਾਫ ਲੱਗੇ ਨੇ ਤਾਂ ਉਹੀ ਉਹਦੇ ਵਿੱਚ ਦੋਸ਼ੀ ਨੇ, ਤਾਂ ਉਹਨਾਂ ਨੂੰ ਅਸੀਂ ਸਾਇੰਟੀਫਿਕਲੀ ਪ੍ਰੂਵ ਕਰਾਂਗੇ।
ਜਿਵੇਂ ਪਰਿਵਾਰ ਦੇ ਵੱਲੋਂ ਐਲੀਗੇਸ਼ਨ ਲਾਏ ਗਏ ਕਿ ਕੁੜੀ ਦਾ ਕੋਈ ਐਕਸ ਸੀਗਾ ਜਿਹਦੇ ਨਾਲ ਸ਼ਾਇਦ ਕਹਿੰਦੇ ਨੇ ਕਿ ਇਹ ਰਿਲੇਸ਼ਨ ਹੋ ਸਕਦੇ ਨੇ, ਕੀ ਉਹਨਾਂ ਮੁੰਡਿਆਂ ਦੇ ਜਿਨ੍ਹਾਂ ਦੇ ਨਾਮ ਸਾਹਮਣੇ ਆ ਰਹੇ ਨੇ, ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਫਿਰ ਨਾਮਜ਼ਦ ਕੀਤਾ ਜਾਏਗਾ?
ਨਹੀਂ, ਨਾਮਜ਼ਦ ਤਾਂ ਲੜਕੀ ਵੱਲੋਂ ਜੇ ਕੋਈ ਕੰਪਲੇਂਟ ਹੀ ਹੈ ਨਹੀਂ ਕਿਸੇ ਦੇ ਖਿਲਾਫ, ਤਾਂ ਕਿ ਅਸੀਂ ਜਿਹੜਾ ਹੈਗਾ ਬੇਸਿਕਲੀ ਤਾਂ ਜਿਹਦੇ ਦੇ ਖਿਲਾਫ ਦੋਸ਼ ਹੈਗੇ ਨੇ ਉਹਨਾਂ ਦੇ ਖਿਲਾਫ ਹੀ ਅਸੀਂ ਕਾਰਵਾਈ ਕਰ ਸਕਦੇ ਹਾਂ। ਤਾਂ ਕੋਈ ਐਕਸ ਵਾਲੀ ਜਾਂ ਹੋਰ ਸਾਡੇ ਨੋਟਿਸ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ ਕਿ ਲੜਕੀ ਦਾ ਕਿਸੇ ਦੇ ਨਾਲ ਕੋਈ ਹੋਰ ਜਾਂ ਇਸ ਤਰ੍ਹਾਂ ਦਾ, ਉਸ ਤਰ੍ਹਾਂ ਨਹੀਂ। ਬਟ ਜੋ ਐਜ਼ ਪਰ ਮੈਂ ਦੱਸਿਆ ਕਿ ਇਹਨਾਂ ਦੇ ਵਿੱਚ ਅਸੀਂ ਆਪਣਾ ਫੋਕਸ ਜਿਹੜਾ ਇਨਵੈਸਟੀਗੇਸ਼ਨ ਦਾ, ਜੋ ਐਲੀਗੇਸ਼ਨਸ ਲਾਏ ਨੇ ਉਹਨਾਂ ਦੇ ਉੱਤੇ ਰੱਖਣਾ ਹੈਗਾ, ਸਰਕਮਸਟੈਂਸ਼ੀਅਲ ਐਵੀਡੈਂਸ ਦੇ ਉੱਤੇ ਰੱਖਣਾ ਹੈਗਾ ਐਂਡ ਸਾਇੰਟੀਫਿਕ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ, ਸਾਇੰਟੀਫਿਕ ਐਵੀਡੈਂਸ ਦੇ ਉੱਤੇ ਜਿਹੜੇ ਹੈਗੇ ਨੇ ਉਹਨਾਂ ਦੇ ਉੱਪਰ ਅਸੀਂ ਆਪਣਾ ਫੋਕਸ ਰੱਖ ਕੇ ਤਫਤੀਸ਼ ਕਰਦੇ ਹਾਂ।
ਲੜਕੇ ਦਾ ਪਰਿਵਾਰ ਸਰ ਸਟੇਟਮੈਂਟ ਦਰਜ ਕਰਵਾ ਕੇ ਗਿਆ, ਕਿਉਂਕਿ ਜਿਵੇਂ ਉਹ ਕਹਿੰਦੇ ਨੇ ਕਿ ਸਾਡੇ ਟੁੱਟਣ ਦਾ ਕਾਰਨ ਰਿਸ਼ਤਾ ਇਹੀ ਸੀਗਾ ਕਿ ਸਾਨੂੰ ਕਿਸੇ ਅਨਨੋਨ ਬੰਦੇ ਦੇ ਵੱਲੋਂ ਲੜਕੀ ਦੀਆਂ ਅਸ਼ਲੀਲ ਵੀਡੀਓ ਜਿਹੜੀਆਂ ਭੇਜ ਦਿੱਤੀਆਂ ਗਈਆਂ, ਉਸ ਤੋਂ ਬਾਅਦ ਕਹਿੰਦੇ ਕਿ ਕਹਾਣੀ ਇਹ ਜਿਹੜੀ ਸਾਰੀ।
ਨਹੀਂ, ਦੇਖੋ, ਜੋ ਇਸ ਤਰ੍ਹਾਂ ਦੇ ਕੋਈ ਲੜਕੇ ਵੱਲੋਂ ਜਾਂ ਕੋਈ ਡਿਫੈਂਸ ਦੇ ਵਿੱਚ ਆਪਣੇ ਦਿੱਤਾ ਜਾਂਦਾ, ਫਿਰ ਜਿਹੜਾ ਅਸੀਂ ਤਫਤੀਸ਼ ਕਰਾਂਗੇ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਹਾਲੇ ਕੱਲ੍ਹ ਪਰਚਾ ਦਰਜ ਹੋਇਆ and more 59 days we have to investigate, ਤਾਂ ਉਹ ਸਾਰਾ ਤਫਤੀਸ਼ ਦੇ ਵਿੱਚ ਜੋ ਤੱਥ ਆਏਗਾ ਤਾਂ then we can proceed accordingly.
ਲੜਕੀ ਦੇ ਵੱਲੋਂ ਲਗਾਤਾਰ ਮੀਡੀਆ ਇੰਟਰਵਿਊਜ਼ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਮੈਨੂੰ ਪ੍ਰਸ਼ਾਸਨ ਤੋਂ ਬਹੁਤੀ ਆਸ ਨਹੀਂ, ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਹੁਣਾਂ ਨੂੰ ਕਹਿੰਦੇ ਗੁਜ਼ਾਰਿਸ਼ ਕਰਦੀ ਹਾਂ। ਅਜਿਹੀਆਂ ਸਟੇਟਮੈਂਟ ਦੇਣ ਦੀ ਲੋੜ ਕਿਉਂ ਪੈ ਰਹੀ ਲੜਕੀ ਨੂੰ?
ਨਹੀਂ, ਉਹ ਬਚਕਾਨੀ ਜਿਹੜੀ ਹੈਗੀ ਹੈ ਜਾਂ ਕਿਸੇ ਦੇ ਕਹਿਣ ਦੇ ਉੱਤੇ ਕੋਈ ਉਹਨੇ ਸਟੇਟਮੈਂਟ ਜਿਹੜੀ ਦਿੱਤੀ ਹੈਗੀ ਆ, ਉਹ ਬਿਲਕੁਲ ਰੋਂਗ ਹੈ। ਪਰ ਜਿਹੜਾ ਪ੍ਰਸ਼ਾਸਨ ਹੈ, ਸਾਡੀ ਜਿਹੜੀ ਡਿਊਟੀ ਹੈ, ਅਸੀਂ ਲੀਗਲੀ ਬਾਉਂਡ ਹੈਗੇ ਆ, ਉਹਦੇ ਮੁਤਾਬਕ ਅਸੀਂ ਆਪਣੀ ਕਾਰਵਾਈ ਕਰਕੇ ਸਾਡੀ ਜਿਹੜੀ ਹੈਗੀ ਹੈ, ਇਹਦੇ 'ਚ ਪ੍ਰੀਲਿਮਿਨਰੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪੜਤਾਲ ਵੀ ਕਿ ਤਾਂ ਕਰਨੀ ਪਈ ਕਿਉਂਕਿ ਲੜਕੀ ਵੱਲੋਂ 1 ਸਾਲ ਪੁਰਾਣਾ ਵਕੂਆ ਜਿਹੜਾ ਦੱਸਿਆ ਗਿਆ। ਤਾਂ ਉਹ ਕਈ ਫੈਕਟਰਸ ਹੁੰਦੇ ਨੇ ਕਿ ਜਿਹੜੇ ਹੈਗੇ ਆ ਕਿ 1 ਸਾਲ ਪੁਰਾਣੇ ਵਕੂਏ ਤੋਂ ਬਾਅਦ ਹੀ ਹੁਣੀ ਜਿਹੜੀ ਲੜਕੀ ਇੰਨੇ ਚਿਰ ਟਾਈਮ ਟਪਾਉਣ ਤੋਂ ਬਾਅਦ ਕਿਉਂ ਮਤਲਬ ਉਹਨੇ ਆਪਣੀ ਕੰਪਲੇਂਟ ਲੌਜ ਕੀਤੀ ਹੈ। ਤਾਂ ਉਹ ਸਾਰੇ ਜਿਹੜੇ ਫੈਕਟਸ ਨੂੰ ਵਿਚਾਰਨ ਵਾਸਤੇ ਐਂਡ ਕਾਨੂੰਨੀ ਰਾਏ ਹਾਸਲ ਵੱਲ ਨੂੰ ਜਿੰਨਾ ਘੱਟ ਤੋਂ ਘੱਟ ਟਾਈਮ ਲੱਗਦਾ ਸੀ, ਓਨਾ ਸਟੈਚੂਟਰੀ ਟਾਈਮ ਦੇ ਵਿੱਚ ਅਸੀਂ ਆਪਣੀ ਪੜਤਾਲ ਜਿਹੜੀ ਮੁਕੰਮਲ ਕੀਤੀ ਸੀ ਐਂਡ ਐਕਸ਼ਨ ਜਿਹੜਾ ਹੈਗਾ ਡਿਊਲੀ ਜਿਹੜਾ ਲਾਅ ਦੇ ਮੁਤਾਬਕ ਹੈਗਾ, ਉਹ ਅਸੀਂ ਲੈ ਕੇ FIR ਕਰ ਦਿੱਤੀ ਹੈ।
ਇਹ ਵੀ ਚੀਜ਼ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸਰ ਕਿ ਇਹ ਵੀਡੀਓ ਕਾਫੀ ਪੁਰਾਣੀਆਂ ਲੱਗ ਰਹੀਆਂ ਨੇ, ਕਿ ਲੜਕੀ ਦੇ ਵੱਲੋਂ ਲੇਟ ਆ ਕੇ ਦੱਸਿਆ ਗਿਆ ਇਹ?
ਇਹ ਦੇਖੋ, ਸਾਰਾ ਕੁਝ ਉਹ ਤਾਂ ਫੋਰੈਂਸਿਕ ਜਾਂਚ ਦਾ ਹੈ ਕਿ ਇੱਕ ਦਿਨ ਦੇ ਵਿੱਚ ਜਿਹੜੀ ਹੈਗੀ ਕੰਪਲੀਟ ਤਫਤੀਸ਼ ਜਿਹੜੀ ਹੈਗੀ ਹਾਲੇ ਨਹੀਂ ਹੋਣੀ ਹੈਗੀ। ਉਹ ਜਦੋਂ ਆਏਗੀ ਕਿ ਕਿਸ ਡੇਟ ਨੂੰ ਇਹ ਬਣੀਆਂ ਹੈਗੀਆਂ ਐਂਡ ਉਹਦੇ ਵਿੱਚ ਕਿਸ ਡਿਵਾਈਸ 'ਚ ਬਣੀਆਂ, ਕੀ ਉਹਨਾਂ ਦੀ ਹੈਸ਼ਟੈਗ ਵੈਲਿਊ ਕੀ ਹੈਗੀ ਆ, ਉਹ ਸਾਰਾ ਕੁਝ ਜਿਹੜਾ ਹੈਗਾ it's a part of investigation ਹੈ ਐਂਡ ਸਾਰੀਆਂ ਜਿਹੜੀਆਂ ਚੀਜ਼ਾਂ ਨੇ at this primary stage of investigation ਦਾ ਡਾਈਵਲਜ ਨਹੀਂ ਕੀਤੀ ਜਾ ਸਕਦੀ।
ਜੀ, ਇੱਕ ਗੱਲ ਹੋਰ ਵੀ ਕਹੀ ਜਾਂਦੀ ਹੈ ਕਿ ਇਹ ਵੀਡੀਓ ਬਾਹਰੋਂ ਵਿਦੇਸ਼ ਤੋਂ, ਇੰਗਲੈਂਡ ਤੋਂ ਲੀਕ ਕੀਤੀਆਂ ਗਈਆਂ ਨੇ। ਇਹਨੂੰ ਲੈ ਕੇ ਵੀ ਕੋਈ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਜਾਂ ਅਜੇ ਇਹਦੇ ਉੱਪਰ ਇਨਵੈਸਟੀਗੇਸ਼ਨ ਚੱਲ
ਤੁਹਾਨੂੰ ਪਹਿਲਾਂ ਦੱਸਿਆ ਕਿ ਹਾਲੇ 12 ਘੰਟੇ ਤੇ ਤਫਤੀਸ਼ ਜਿਹੜੀ ਕੰਪਲੀਟ ਨਹੀਂ ਹੋਣੀ ਹੈਗੀ ਐਂਡ ਸਾਡੇ ਕੋਲੇ we have more than 58 days, ਤਾਂ ਉਹਦੇ ਵਿੱਚ ਸਾਡੇ ਕੋਲੇ ਜਿਵੇਂ ਜਿਵੇਂ ਆਏਗਾ ਤਾਂ ਤਫਤੀਸ਼ ਉਹਦੇ ਵਿੱਚ ਮੁਕੰਮਲ ਹੋਏਗੀ, then we can update.
ਜਿਵੇਂ ਸਾਰੇ ਕੇਸ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਹਾਈਲਾਈਟ ਹੋ ਗਿਆ, ਬਹੁਤ ਸਾਰੀਆਂ ਵੀਡੀਓ ਜਿਹੜੀਆਂ ਨੇ ਸਰਕੂਲੇਟ ਹੋ ਰਹੀਆਂ ਨੇ, ਲੜਕੀ ਦਾ ਪਰਿਵਾਰ ਇਸ ਵੇਲੇ ਸਦਮੇ ਦੇ ਵਿੱਚ ਹੈ, ਲੜਕੇ ਦਾ ਪਰਿਵਾਰ ਕਹਿੰਦਾ ਕਿ ਸਾਡੀ ਵੀ ਇੱਜ਼ਤ ਜਿਹੜੀ ਆ ਉਹ ਗਈ ਹੈ। ਇਹ ਚੀਜ਼ ਨੂੰ ਲੈ ਕੇ ਵੀ ਕੀਤਾ ਜਾ ਰਿਹਾ ਜਿਹੜੇ ਲੋਕ ਸਰਕੂਲੇਟ ਕਰ ਰਹੇ ਨੇ ਇਹਨਾਂ ਚੀਜ਼ਾਂ ਨੂੰ?
ਦੇਖੋ, ਜਿਹੜਾ ਕੋਈ ਵੀ ਵਿਅਕਤੀ ਇਹ ਖਾਸ ਤੌਰ ਤੇ ਇਸ ਕੇਸ ਨੂੰ ਲੈ ਕੇ ਜਾਂ ਕਿਸੇ ਹੋਰ ਵੀ ਜਿਹੜੀ ਹੈਗੀ ਹੈ ਕਿਸੇ ਦੀ ਇਸ ਤਰ੍ਹਾਂ ਦੀ ਜਿਹੜੀ ਕਿਸੇ ਦੇ ਕੋਲ ਸੈਕਸ਼ੂਅਲੀ ਇੰਪਲੀਸਿਟ ਜਿਹੜਾ ਹੈਗਾ ਮਟੀਰੀਅਲ ਫੋਨ ਦੇ ਕੰਟੈਂਟ ਦਾ ਵਿੱਚ ਰੱਖਿਆ ਜਾਂਦਾ, ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਸਖਤ ਕਾਰਵਾਈ ਕੀਤੀ ਜਾਏਗੀ। ਐਂਡ ਇਹਦੇ ਵਿੱਚ ਵੀ ਮੇਰੇ ਵੱਲੋਂ ਸਾਰਿਆਂ ਨੂੰ ਜਿਹੜੇ ਹੈਗਾ ਸੰਦੇਸ਼ ਵੀ ਹੈ ਤੇ ਕਿ ਅਪੀਲ ਵੀ ਹੈ ਕਿ ਕੋਈ ਵੀ ਵਿਅਕਤੀ ਇਸ ਤਰ੍ਹਾਂ ਦੀ ਜਿਹੜੀ ਵੀਡੀਓ ਹੈਗੀ ਹੈ ਜਾਂ ਇਸ ਖਾਸ ਤੌਰ ਤੇ ਇਸ ਲੜਕੀ ਦੀ, ਇਹਨੂੰ ਅੱਗੇ ਸ਼ੇਅਰ ਨਾ ਕਰੇ। ਅਗਰ ਕੋਈ ਅੱਗੇ ਕੋਈ ਇਹਨੂੰ ਸ਼ੇਅਰ ਕਰਦਾ, ਕਿਸੇ ਦੇ ਗਰੁੱਪ ਦੇ ਵਿੱਚ ਸ਼ੇਅਰ ਕਰਦਾ, ਤਾਂ ਜਿਹੜੀ ਹੈਗੀ ਆ ਇਹ ਟਰੈਕੇਬਲ ਹੈਗਾ। ਇਹਨੂੰ ਟਰੈਕ ਕਰਕੇ ਅਸੀਂ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਜਿਹੜੇ ਕਰਨਗੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਮੁੰਡਾ ਕਹਿੰਦੇ ਕਿ ਵਿਦੇਸ਼ ਪਰਿਵਾਰ ਦੇ ਵੱਲੋਂ ਭੇਜ ਦਿੱਤਾ ਗਿਆ, ਕੀ ਇਹਦੇ ਵਿੱਚ ਕੋਈ ਸੱਚਾਈ ਹੈ ਕਿ ਜਾਂ ਮੁੰਡਾ ਅਜੇ ਇੱਥੇ ਹੀ ਹੈ?
ਨਹੀਂ, ਅਸੀਂ LOC ਜਿਹੜਾ ਹੈਗਾ ਲੁੱਕਆਊਟ ਸਰਕੂਲਰ ਅਸੀਂ ਜਾਰੀ ਕਰ ਦਿੱਤਾ ਹੈਗਾ, ਤਾਂ ਅਗਰ ਬਾਹਰ ਜਾਣ ਦੀ ਕੋਸ਼ਿਸ਼ ਕੋਈ ਕਰਦਾ ਹੈਗਾ ਤਾਂ ਰਾਉਂਡ ਅਪ ਹੋ ਜਾਂਦਾ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਤੁਸੀਂ ਜਾਣਕਾਰੀ ਦਿੱਤੀ।
Thank you ਜੀ।